ਮੈ ਜਿਹੜੀ ਅੱਜ ਪੰਜਾਬ ਦੇ ਵਿੱਚ ਚੱਲ ਰਿਹਾ ਉਸ ਦੇ ਜਿਹੜੀ ਗੱਲਬਾਤ ਕਰਨੀ ਆ ਅੱਜ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਐਮਐਲਏ ਪਠਾਨ ਮਾਜਰਾ ਦੀ ਗਿਫਤਦਾਰੀ ਨੂੰ ਲੈ ਕੇ ਉਹਦੇ ਤੇ ਆਪਾਂ ਨੂੰ ਸਾਰਿਆਂ ਨੂੰ ਉਹਦੇ ਤੇ ਵੀ ਗੱਲ ਕਰਨੀ ਆ ਤੇ ਹੜਾ ਬਾਰੇ ਵੀ ਗੱਲਬਾਤ ਕਰਨੀ ਆ ਮੈਂ ਅੱਜ ਇੱਥੇ ਬੈਠਾ ਬਾਹਰ ਆਇਆ ਬੈਠਾ ਇਹਦੇ ਲਈ ਹੁਣ ਕਾਫੀ ਸਾਰੀਆਂ ਗੱਲਾਂ ਹੁੰਦੀਆਂ ਨੇ ਕਿਉਂ ਬਾਹਰ ਆਇਆ ਬੈਠਾ ਤਾਂ ਵੀ ਕੋਈ ਨਾ ਕੋਈ ਕਾਰਨ ਹੁੰਦਾ ਆ ਜਿਹੜਾ ਸਾਡਾ ਭਰਾ ਜੇਲ੍ਹ ਦੇ ਵਿੱਚ ਆ ਸਾਡਾ ਭਰਾ ਇੱਕ ਮਹੰਗਾ ਸਿੱਧੂ ਬੈਠਾ ਬੜਾ ਦੁੱਖ ਹੋਇਆ ਮੈਨੂੰ ਇਸ ਚੀਜ਼ ਦਾ ਮਹਿਸੂਸ ਹੋਇਆ ਪਿਆ ਵੀ ਜਿਹੜਾ ਵੀ ਨੌਜਵਾਨ ਜਿਹੜਾ ਵੀ ਬੰਦਾ ਪੰਜਾਬ ਦੀ ਗੱਲ ਕਰਦਾ ਚੱਲ ਜੇ ਚੱਲ ਪਰਚਾ ਚੱਲ ਪਰਚਾ ਇਹ ਪੰਜਾਬ ਬਗਲੂ ਕਦੋਂ ਮੈਂ ਤਾਂ ਇਹ ਚੀਜ਼ ਦੀ ਸਮਝ ਨਹੀਂ ਆ ਰਹੀ ਹੁਣ ਮੈਨੂੰ ਲੱਗਦਾ ਇਹਨਾਂ ਨੇ ਮੇਰੇ ਜਦੋਂ ਮੈਂ 에ਰਪੋਰਟ ਤੇ ਉਤਰੂੰਗਾ ਉਤਨਸਾਰ ਮੈਨੂੰ ਇਹ ਉਤੰਦਰ ਡੱਕ ਦਿੰਨੇ ਕਿਉਂਕਿ ਚੰਡੀਗੜ੍ਹ ਵਾਲਾ ਜਿਹੜਾ ਪਰਚਾ ਇਹਨਾਂ ਨੇ ਮੇਰੇ ਤੇ ਵੀ ਦਿੱਤਾ ਹੋਊਗਾ ਪਰਚਾ ਮੈਨੂੰ ਪੂਰੀ ਸ਼ੱਕ ਆ ਕਿ ਇਹਨਾਂ ਨੇ ਮੇਰੇ ਤੇ ਪਰਚਾ ਦਿੱਤਾ ਹੋਇਆ ਹੁਣ ਜਦੋਂ ਮੈਂ ਉਤਰੂੰਗਾ ਮੈਨੂੰ ਨੇ ਉਤਨਸਾਰੀ ਅੰਦਰ ਫੇਰ ਮੈਨੂੰ ਧੱਕ ਦੇਣਾ ਗੱਲ ਤਾਂ ਅ ਕਿ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਗੱਲ ਕਹਿਣਾ ਚਾਹਣਾ ਵੀ ਤੁਸੀਂ ਪੰਜਾਬ ਨਾਲ ਕਦੋਂ ਖੜੋਗੇ ਕਦੋਂ ਤੁਸੀਂ ਸੱਚ ਤੇ ਪਹਾਰਾ ਦੇਵਾਂਗੇ ਆਪਾਂ ਯਾਰ ਜਿੰਨੇ ਵੀ ਪੋਲੀਟੀਕਲ ਲੀਡਰ ਨੇ ਜਿੰਨੇ ਵੀ ਚੁਣੇ ਹੋਏ ਨਮਾਇੰਦਿਆਂ ਨੇ ਮੈਂ ਸਾਰਿਆਂ ਨੂੰ ਇਹ ਗੱਲ ਪੁੱਛਣਾ ਚਾਹਣਾ ਵੀ ਆਪਾਂ ਕਿੰਨੇ ਕੁ ਟਾਈਮ ਆਪਾਂ ਦਿੱਲੀ ਦੇ ਤਲਵੇ ਚੱਟਾਂਗੇ ਯਾਰ ਕਿੰਨਾ ਕੁ ਟਾਈਮ ਇਹ ਦਿੱਲੀ ਦੇ ਤਲਵੇ ਚੱਟਾਂਗੇ ਇਹ ਗੱਲ ਸੋਚਣ ਵਾਲੀਆਂ ਨੇਗੀਆਂ ਵੀ ਅਸੀਂ ਐਵੇਂ ਜਿਕਰ ਦਿੱਲੀ ਥੱਲੇ ਲੱਗੇ ਰਹਾਂਗੇ ਯਾਰ ਵੋਟਾਂ ਸਾਨੂੰ ਪੰਜਾਬੋਂ ਦਾ ਪੰਜਾਬ ਦੀ ਤੁਸੀਂ ਗੱਲਬਾਤ ਕਰਨੀ ਨਹੀਂ ਗੱਲਾਂ ਤੁਸੀਂ ਦਿੱਲੀ ਦੀਆਂ ਕਰਦੇ ਹੋ ਯਾਰ ਕਦੋਂ ਤੁਹਾਡੇ ਜਮੀਰਾਂ ਜਾਗਣਗੇ ਮੈਂ ਤਾਂ ਇਹ ਲੋਕਾਂ ਨੂੰ ਇਹ ਗੱਲ ਪੁੱਛਣਾ ਚਾਹਣਾ ਵੀ ਸਾਡੇ ਕਦੋਂ ਜਮੀਰਾਂ ਜਾਗਣਗੀਆਂ ਇਹ ਕਿੰਨਾ ਕੁ ਤਾਂ ਤੁਸੀਂ ਨੈਸ਼ਨਲ ਪਾਰਟੀਆਂ ਥੱਲੇ ਰਹਿ ਕੇ ਪੰਜਾਬ ਨੂੰ ਤੁਸੀਂ ਵੇਚੀ ਤੁਰੇ ਜਾਵਾਂਗੇ ਪੰਜਾਬ ਨੂੰ ਖਤਮ ਕਰੀ ਚਲੇ ਜਾ ਕਰੀ ਜਾਵਾਂਗੇ 94 ਦੇ ਵਿੱਚੋਂ ਇੱਕ ਬੰਦਾ ਅੱਜ ਬੋਲਿਆ ਇੱਕ ਬੰਦਾ ਜਿਹੜਾ ਬੋਲਿਆ ਜਿਹੜਾ ਪਠਾਨ ਮਾਜਰਾ ਐਮ ਐਲ ਏ ਬੋਲਿਆ ਚਲ ਇਹ ਕਹਿੰਦੇ ਵੀ ਉਹਦੇ ਤੇ ਰੇਪ ਦਾ ਪਰਚਾ 76 ਦਾ ਜਿਹੜਾ ਪਰਚਾ ਲਾਇਆ ਭਰਾਵੋ ਸਾਡੇ 3-5 ਸਾਲ ਹੋ ਗਏ ਪਹਿਲਾਂ ਕਿਉਂ ਨਹੀਂ ਗਿਫਤਾਰ ਕਰਿਆ 3.5 ਸਾਲ ਹੋ ਗਏ ਉਦੋਂ ਕਿ ਉਹਨੂੰ ਜਬਤਾਰ ਕਰਿਆ ਅੱਜ ਜੇ ਉਸ ਬੰਦੇ ਨੇ ਗੱਲ ਖੁੱਲ੍ਹ ਕੇ ਗੱਲ ਕਹੀ ਵੀ ਕਿਵੇਂ ਸਾਨੂੰ ਦਿੱਲੀ ਬਰਬਾਦ ਕਰੀ ਜਾਂਦੀ ਹੈ ਕਿਵੇਂ ਸਾਨੂੰ ਦਿੱਲੀ ਖਤਮ ਕਰੀ ਜਾਂਦੀ ਹੈ ਅੱਜ ਆ ਕੇ ਅੰਦਰ ਛੜਤਾ ਇਹ ਮਤਲਬ ਸਾਰੇ ਐਮਐਲਏ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਸਾਰੇ ਐਮਐਲਏ ਕਿੰਨਾ ਕੁ ਟਾਈਮ ਤੁਸੀਂ ਇਹ ਸਿਸਟਮ ਦੇ ਥੱਲੇ ਲੱਗੇ ਰਹੋਗੇ ਕਦੋਂ ਖੁੱਲ੍ਹ ਕੇ ਜਿਹੜੇ ਪੰਜਾਬ ਦੇ ਆਪਣੇ ਹੱਕਾਂ ਦੀ ਗੱਲਬਾਤ ਕਰੋਗੇ ਅੱਜ 60000 ਕਰੋੜ ਪੀਗੜਾ ਸੈਂਟਰ ਸਰਕਾਰ ਰੁਕੀ ਖੜੀ ਆ ਸਾਡੇ ਚੁਣੇ ਹੋਏ ਨੁਮਾਇੰਦੇ ਬਤਾਇ ਇੱਕ ਐਮਪੀ ਕੀ ਕਰ ਰਹੇ ਨੇਗੇ ਸੈਂਟਰ ਨੂੰ ਚਿੱਠੀਆਂ ਲਿਖ ਰਹੇ ਨੇਗੇ ਸਾਡੇ ਸਾਡੇ ਫੜਾਂ ਦਾ ਸਾਡੇ ਹੜਾਂ ਦਾ ਸਾਡਾ ਜਿਹੜਾ ਰੋਕਿਆ ਹੋਇਆ ਪੈਸਾ ਉਹਨੂੰ ਜਾਰੀ ਕਰੋ ਪੈਸੇ ਐ ਜਾਰੀ ਕਰਨਗੇ ਪੈਸੇ ਸਰਕਾਰਾਂ ਐ ਜਾਰੀ ਕਰਨਗੇ ਸਰਕਾਰਾਂ ਮੈਨੂੰ ਇਸ ਚੀਜ਼ ਦਾ ਜਵਾਬ ਦਿਓ ਤਸੀਫਾ ਨੇ ਤੁਸੀਂ ਦੇ ਸਕਦੇ ਤੁਸੀਂ ਅੜ ਕੇ ਪੰਜਾਬ ਲਈ ਖੜ ਨਹੀਂ ਸਕਦੇ ਪੰਜਾਬ ਲਈ ਅੜੋ ਤਸੀਫ ਇਹਨਾਂ ਦੇ ਮੂੰਹਾਂ ਤੇ ਮਾਰੋ ਯਾਰ ਅੱਖ ਜਾ ਕੇ ਧਰਨੇ ਲਾਓ ਤੁਸੀਂ ਜਾ ਕੇ ਸਿੱਧੇ ਹੋ ਕੇ ਪੰਜਾਬ ਦੀ ਗੱਲ ਕਰੋ ਪੰਜਾਬ ਨੂੰ ਕਿਵੇਂ ਡੋਬਿਆ ਜਾ ਰਿਹਾ ਤੁਸੀਂ ਉਹਦੀ ਕਿਉਂ ਨਹੀਂ ਸਾਰੇ ਗੱਲਬਾਤ ਕਰਦੇ ਕਿੰਨਾ ਕੁ ਟਾਈਮ ਤੁਸੀਂ ਦਿੱਲੀ ਦੇ ਤਲਬੇ ਚੱਟੋਗੇ ਆ ਪੇਜ ਤੋਂ ਵੀਡੀਓ ਸ਼ੇਅਰ ਕਰ ਦੇ ਕਾਕਾ ਤੂੰ ਵੀ ਉਹ ਮੇਰਾ ਜਿਹੜਾ ਮੇਰੇ ਨਾਂ ਦੇ ਰਿ ਨੇ ਪੇਜ ਬਣਾਇਆ ਹੋਇਆ ਭਾਨਾ ਦਿਦ ਦੇ ਨਾਂ ਤੇ ਵੀਡੀਓ ਸ਼ੇਅਰ ਕਰ ਦੇ ਤੇ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਆਪਾਂ ਕਿੰਨਾ ਕੁ ਟਾਈਮੇ ਤਲਬੇ ਚੱਟਾਂਗੇ ਆ ਜਿਹੜੇ ਹੁਣ 92 93 ਨੇਗੇ ਕਦੋਂ ਉਹ ਕੁੰਗੇ ਬੋਲਣਗੇ ਚੱਕੀ ਫਿਰਦੇ ਨੇਗੇ ਚੱਕੀ ਫਿਰਦੇ ਨੇ ਬੋਰੀਆਂ ਬੋਰੀਆਂ ਨਾ ਕਿਤੇ ਹੜ ਬੰਦ ਹੋਣਗੇ ਭਰਾਵੋ ਮੈਨੂੰ ਇਹ ਜਿਹੜੀ ਗੱਲ ਕਰਨ ਲਈ ਅੱਜ ਕਹੋ ਅੱਜ ਗੱਲ ਕਹੋ ਕਿ ਡੈਮਾਂ ਦਾ ਪ੍ਰਬੰਧ ਪੰਜਾਬ ਨੂੰ ਦਿਓ ਅੱਜ ਤੁਹਾਡੇ ਕੋਲੇ ਅੱਜ ਤੁਸੀਂ ਗੱਲ ਕਰੋਗੇ ਤੁਹਾਡੇ ਸਰਕਾਰਾਂ ਗੱਲ ਸੁਣਣਗੀਆਂ ਜਿੱਦ ਵਿੱਚ ਵਿੱਚੋਂ ਤੁਹਾਡਾ ਬਿਲਕੁਲ ਹਿੱਸੇਦਾਰੀ ਖਤਮ ਕਰ ਦਿੱਤੀ ਗਈ ਆ ਅਗਲਾ ਮਨਮਰਜ਼ੀ ਨਾਲ ਪਾਣੀ ਛੱੜਦਾ ਮਨਮਰਜ਼ੀ ਨਾਲ ਪਾਣੀ ਜਦੋਂ ਤੁਹਾਨੂੰ ਡੋਪਣਾ ਡੋਪ ਦਿੰਦਾ ਜਦੋਂ ਤੁਹਾਨੂੰ ਸੋਕਾ ਲਾਉਣਾ ਤੁਹਾਨੂੰ ਸੋਕਾ ਲਾਉਂਦਾ ਇਸ ਕਰਕੇ ਮੁੱਦਿਆਂ ਤੇ ਕਦੋਂ ਗੱਲਬਾਤ ਕਰੋਗੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਇਸ ਤੇ ਵਿਚਾਰ ਚਰਚਾ ਕਰਨ ਦੀ ਲੋੜ ਆ ਸਾਰਿਆਂ ਨੂੰ ਤੁਹਾਨੂੰ ਸਾਰੇ ਜਿੰਨੇ ਵੀ ਤੁਸੀਂ ਚੋਣੇ ਹੋਏ ਨਮਾਇੰਦੇ ਹੋ ਅੱਜ ਤੁਸੀਂ ਪੈਰ ਧਾ ਕੇ ਪੰਜਾਬ ਲਈ ਖੜੋ ਅੱਜ ਤੁਹਾਡੀ ਲੋੜ ਹੈ ਤੁਹਾਨੂੰ ਪਿੰਡਾਂ ਦੇ ਵਿੱਚ ਨਹੀਂ ਕਿਸੇ ਨੇ ਵੜ ਲੈਣਾ ਤੁਹਾਨੂੰ ਪਿੰਡਾਂ ਦੇ ਵਿੱਚ ਲੋਕਾਂ ਨਾਲ ਸਵਾਲ ਜਵਾਬ ਕਰਨੇ ਆ ਤੁਸੀਂ ਕਦੋਂ ਇੱਚ ਨਾਲ ਲਈ ਖੜੋਗੇ ਮੈਂ ਇਹ ਗੱਲ ਕਹਿਣਾ ਚਾਹਣਾ ਵੀ ਜਿਹੜਾ ਅੱਜ ਇਹ ਸਵਾਲ ਹੈ ਵੀ ਜਦੋਂ ਉਹ ਬੰਦੇ ਨੇ ਜਿਹੜਾ ਐਮਐਲਏ ਪਠਾਨ ਮਾਇਦੇ ਤੇ ਆਪਾਂ ਜਿਹੜੀ ਵਿਚਾਰ ਚਰਚਾ ਕਰੀਏ ਵੀ ਉਸ ਬੰਦੇ ਨੇ ਜਿਹੜੀ ਆਪਾਂ ਵਿਚਾਰ ਚਰਚਾ ਕਰਦੇ ਆ ਆਪਾਂ ਦਿਮਾਗ ਨਾਲ ਸੋਚੋ ਸਾਢੇ 3 ਸਾਲ ਹੋ ਗਏ ਉਦੋਂ ਕਿਉਂ ਨਹੀਂ ਗ੍ਰਿਫਤਾਰ ਕੀਤਾ ਅੱਜ ਜੇਕਰ ਉਹਦੇ ਤੇ ਪਰਚਾ ਤਾਂ ਉਦੋਂ ਨਹੀਂ ਕੀਤਾ ਹੋਇਆ ਉਹ ਤਾਂ ਉਹ ਤਾਂ ਉਦੋਂ ਦੀ ਜਿਹੜੀ ਗੱਲ ਚੱਲ ਰਹੀ ਹੈ ਜਿਹੜੇ মিডিਆ ਦੇ ਵਿੱਚ ਉਦੋਂ ਦੀ ਹੀ ਜਿਹੜੀ ਗੱਲ ਚੱਲ ਰਹੀ ਹੈ ਫਿਰ ਉਦੋਂ ਕਿਉਂ ਨਹੀਂ ਕਾਰਵਾਈ ਕੀਤੀ ਅੱਜ ਜੇ ਉਹ ਬੰਦਾ ਬੋਲਿਆ ਜੇ ਹੁਣ ਵੀ ਨਾ ਬੰਦਾ ਹੋ ਬੋਲਦਾ ਹੁਣ ਵੀ ਉਹਦਾ ਕੋਈ ਕਾਰਵਾਈ ਨਹੀਂ ਸੀ ਹੋਣੀ ਹੁਣ ਵੀ ਹੁਣ ਕਿਹੜਾ ਉਹਦੇ ਕੋਈ ਕਾਰਵਾਈ ਹੋਣੀ ਸੀ ਲੈ ਤੂੰ ਮੇਰੀ ਗੱਲ ਸੁਣ ਲਓ ਅੱਜ ਜਿਹੜੀ ਅੱਜ ਸਰਕਾਰ ਨਾਲ ਗੱਲ ਕਰ ਲਓ ਅੱਜ ਬੰਦਾ ਚੁੱਪ ਕਰ ਜੇ ਕੱਲ ਨੂੰ ਬੰਦਾ ਬਾਹਰ ਤੁਸੀਂ ਇਹ ਚੀਜ਼ ਸੋਚੋ ਵੀ ਜਿਹੜੇ ਲੋਕ ਇਹ ਗੱਲ ਕਹਿ ਰਹੇ ਨੇਗੇ ਆਪਾਂ ਆ ਮਾਨਸਾਲਾ ਜਿਹੜਾ ਐਮ ਐਲ ਏ ਸੀਗਾ ਸਿੰਘਲਾ ਉਦੇ ਉੱਪਰ ਕਿੱਡੀ ਵੱਡੀ ਜਿਹੜੀ ਕਿ ਕਾਰਵਾਈ ਕੀ ਰਾਂ ਕਿ ਕਾਰਵਾਈ ਕਰ ਰਿਹਾ ਕਾਰਵਾਈ ਕਰ ਰਿਹਾ ਬਾਅਦ ਚ ਉਹਦੀ ਕਾਰਵਾਈ ਕਿੱਧਰ ਗਈ अनेका ਐਮਐਲਏ ਨੇਗੇ ਇਹਨਾਂ ਦਾ ਇੱਕ ਹੋਰ ਸੀਗਾ ਆਪਣਾ ਬਲਕਾਰ ਸਿੰਘ ਸੀਗਾ अनेਕਾਂ ਦੀ ਇਹਨਾਂ ਦੀ ਜਿਹੜੇ ਇੱਕ ਸੋਸ਼ਲ ਮੀਡੀਆ ਤੇ ਉੱਪਰ ਵੀਡੀਓ ਵੀ ਜਿਹੜੀਆਂ ਵਾਇਰਲ ਹੋਈਆਂ ਉਹਨਾਂ ਦੇ ਉੱਪਰ ਫਿਰ ਧਾਰਾ 376 ਦਾ ਜਿਹੜਾ ਉਹਨਾਂ ਦੇ ਉੱਪਰ ਕਾਹਤੋਂ ਨਹੀਂ ਧਾਰਾ 376 ਲੱਗੀ ਉਹਨਾਂ ਦੇ ਉੱਪਰ ਕਿਉਂ ਨਹੀਂ ਬਲਾਤਕਾਰ ਦਾ ਪਰਚਾ ਪਾਇਆ ਗਿਆ ਜੀ ਅੱਜ ਹੀ ਕਿਉਂ ਪਾਇਆ ਗਿਆ ਇਹ ਸਮਝਣ ਵਾਲੀ ਗੱਲ ਆ ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਅਨੇਕਾਂ ਆ ਜਿਹੜੇ ਇਹਨਾਂ ਦੇ ਐਮਐਲਏ ਜਿਹੜੇ ਕਿ ਦਾਗੀ ਨੇਗੇ ਉਹਨਾਂ ਉੱਪਰ ਫਿਰ ਕਿਉਂ ਨਹੀਂ ਕਾਰਵਾਈਆਂ ਹੋ ਰਹੀਆਂ ਮੈਂ ਤਾਂ ਇਹ ਇਹਨਾਂ ਦੇ ਸਾਰੇ ਦੇ ਸਾਰੇ ਐਮਐਲਏ ਨੂੰ ਇੱਕੋ ਹੀ ਗੱਲ ਕਹਿ ਰਿਹਾ ਵੀ ਜੇਕਰ ਤੁਹਾਡੇ ਜਿਹੜੇ ਝਾੜੂ ਵਾਲੇ ਐਮਐਲਏ ਤੁਸੀਂ ਧਿਆਨ ਨਾਲ ਗੱਲ ਸੁਣ ਲਓ ਜੁੱਤੀਆਂ ਤੁਹਾਡੇ ਐਡੀਆਂ ਵੱਡੀਆਂ ਪਹਿਨਣਗੀਆਂ ਜੇ ਤੁਸੀਂ ਪੰਜਾਬ ਨਾਲ ਨਾ ਖੜੇ ਪਠਾਨ ਮਾਰਿਆ ਤਾਂ ਨਾ ਚੱਕ ਲਾਉ ਤਾਂ ਜੇਲ੍ਹ ਕੱਟਿਆ ਆਊਗਾ ਉਹਦਾ ਜੇਲ ਕੱਟਿਆ ਹੋਊਗਾ ਕੋਈ ਚੱਕਰ ਨਹੀਂ ਪਰ ਉਹਨੂੰ ਲੋਕਾਂ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਉਹਦੀ ਇੱਕ ਜਿਹੀ ਗੱਲਬਾਤ ਬਹੁਤ ਵੱਡੀ ਪਹੁੰਚ ਰਹੀ ਹੈ ਵੀ ਯਾਰ ਜਿਵੇਂ ਮਰਜ਼ੀ ਸੀਗਾ ਬੰਦਾ ਇੱਕ ਬੰਦਾ ਤਾਂ ਉਹਨਾਂ ਦੇ ਵਿੱਚੋਂ ਪੈਰ ਅਡਾ ਕੇ ਸਰਕਾਰ ਲਈ ਖੜਿਆ ਆ ਲੋਕਾਂ ਨਾਲ ਖੜਿਆ ਸਰਕਾਰ ਦੇ ਖਿਲਾਫ ਬੋਲਿਆ ਪਰ ਜਿਹੜਾ ਇਹ ਚੀਜ਼ ਇਹ ਚੀਜ਼ ਸਾਡੇ ਲੋਕਾਂ ਨੂੰ ਸੋਚਣ ਵਾਲੀ ਆ ਵੀ ਗੱਲ ਵੀ ਅਸੀਂ ਜਿਹੜਾ ਇਹਨਾਂ ਦੇ ਕਿੰਨੇ ਐਮਐਲਏ ਦਾਗੀ ਨੇਗੇ ਜਮਾ ਲੁੱਟੀ ਮਾਰੀ ਜੋ ਪੰਜਾਬ ਨੂੰ ਲੁੱਟੀ ਖਸੁੱਟੀ ਜਾਓ ਕੋਈ ਫਰਕ ਨਹੀਂ ਪੈਂਦਾ ਬਸ ਤੁਸੀਂ ਜਿਹੜਾ ਦਿੱਲੀ ਦੇ ਬੁੱਧਾ ਜਿਹੜਾ ਸਰਕਾਰ ਦੇ ਵਿਰੁੱਧ ਨਹੀਂ ਬੋਲਣਾ ਦੂਜੇ ਐਮਐਲਏ ਦਾ ਕੰਮ ਇਹ ਚੱਲਿਆ ਹੋਇਆ ਇਹਨਾਂ ਦਾ ਸਾਰੇ ਜਿਹੜੇ ਐਮਐਲਏ ਨੇ ਕੰਮ ਇਹਨਾਂ ਦਾ ਇਹ ਚੱਲਿਆ ਹੋਇਆ ਵੀ ਲੁੱਟੀ ਚੱਲੋ ਤੁਸੀਂ ਇਹਨਾਂ ਨੂੰ ਇਕੱਠੇ ਕਰਕੇ ਕੇਸਰੀਵਾਲ ਸਾਰਿਆਂ ਨੂੰ ਬਿਠਾ ਲੈਂਦਾ ਕੇਸਰੀਵਾਲ ਇਕੱਠੇ ਕਰਕੇ ਕੀ ਕਰਦਾ ਅੰਦਰ ਇਹਨਾਂ ਨੂੰ ਡਾ ਲੈਂਦਾ ਸਾਲਾਂ ਨੂੰ ਅੰਦਰ ਡਾ ਕੇ ਕੀ ਕਰਦਾ ਵੀ ਤੁਸੀਂ ਜਿੰਨੇ ਮਰਜੀ ਪੈਸੇ ਇਕੱਠੇ ਕਰ ਲਓ ਮੈਂ ਜਿਵੇਂ ਚਾਹਣਾ ਤੁਸੀਂ ਉਵੇਂ ਮੇਰੀ ਗੱਲਬਾਤ ਕਰਨੀ ਆ ਤੁਸੀਂ ਮੈਥੋਂ ਜੋ ਮੈਂ ਗੱਲ ਕਹੂੰ ਉਸ ਗੱਲ ਦੇ ਖਿਲਾਫ ਨਹੀਂ ਬੋਲਣਾ ਇਹ ਜਿਹੜਾ ਕੰਮ ਚੱਲਿਆ ਹੋਇਆ ਇਹਨਾਂ ਤੇ ਇੱਕ ਵੀ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਐਮਐਲ ਦੀ ਕਿ ਕੋਈ ਡਟ ਕੇ ਪੰਜਾਬ ਦੀ ਖੜ ਕੇ ਪੰਜਾਬ ਦੀ ਕੋਈ ਗੱਲ ਕਰ ਲੈ ਕਿਸੇ ਦੇ ਵਿੱਚ ਜ਼ਰੂਰਤ ਨਹੀਂ ਹੈਗੀ ਇਹ ਕੱਲੀ ਅਸੀਂ ਇਹਨਾਂ ਇਹ ਆਮ ਆਦਮੀ ਪਾਰਟੀ ਨੂੰ ਨਾ ਰੋਵੋ ਅੱਗੇ ਕਾਂਗਰਸ ਵੀ ਆ ਰਹੀ ਹੈ ਆਪਾਂ ਨੂੰ ਸਾਰੀਆਂ ਪਾਰਟੀਆਂ ਬਾਰੇ ਸੋਚਣਾ ਪੈਣਾ ਵੀ ਜਿਹੜੀ ਸਾਡੀ ਦਿੱਲੀ ਦੀ ਰਾਜਨੀਤੀ ਜਿਹੜੀ ਵੀ ਸਾਡੀ ਚੱਲੂ ਉਹ ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੀ ਇਹ ਗੱਲ ਆਪਣੇ ਦਿਮਾਗ ਦੇ ਵਿੱਚ ਧਿਆਨ ਨਾਲ ਆਪਣੇ ਦਿਮਾਗ ਦੇ ਵਿੱਚ ਗੱਲ ਫਿੱਟ ਕਰ ਲਓ ਸਾਡੇ ਅ ਅਫਗਾਨਿਸਤਾਨ ਦੇ ਵਿੱਚ ਪਹਚਾਲ ਆਇਆ ਅਫਗਾਨਿਸਤਾਨ ਦੇ ਵਿੱਚ ਪੰਜਾਬ ਦੇ ਤਾਂ ਮੁੱਖ ਮੰਤਰੀ ਪ੍ਰਧਾਨ ਮੰਤਰੀ ਪਹਿਲਾਂ ਬੋਲ ਪਏ ਰਾਤ ਕਿਤੇ ਜਾ ਕੇ ਮੁੱਖ ਮੰਤਰੀ ਨਾਲ ਗੱਲ ਕਰੀਆ ਪਰ ਪੰਜਾਬ ਦੇ ਜਿਹੜੇ 12 ਜ਼ਿਲ੍ਹੇ ਡੁੱਬ ਗਏ ਉਹਨਾਂ ਬਾਰੇ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ ਇੱਥੇ ਸਾਡੇ ਚਿੱਠੀਆਂ ਲਿਖੀ ਜਾਂਦੇ ਨੇ ਜੀ 60000 ਕਰੋੜ ਰੁਪਇਆ ਸਾਨੂੰ ਸਾਨੂੰ ਜਾਰੀ ਕਰੋ 60000 ਰੁਪਇਆ ਸਾਨੂੰ ਜਾਰੂ ਕਰ ਜਾਰੀ ਕਰੋ 60000 ਕਰੋੜ ਰੁਪਇਆ ਸਾਨੂੰ ਜਾਰੀ ਕਰੋ ਇੱਥੇ ਚਿੱਠੀਆਂ ਲਿਖੀ ਜਾਂਦੇ ਨੇ ਇਸ ਕਰਕੇ ਮੈਂ ਜਿਹੜਾ ਸਾਰੇ ਐਮਐਲਏ ਨੂੰ ਕਹਿਣਾ ਚਾਹਣਾ ਝਾੜੂ ਵਾਲਿਆ ਤੈਨੂੰ ਧਿਆਨ ਨਾਲ ਗੱਲ ਸੁਣ ਲਓ ਅੱਜ ਥੋੜੇ ਵਿੱਚੋਂ ਇੱਕ ਬੰਦਾ ਨਿਕਲ ਕੇ ਆਇਆ ਸਾਰੇ ਜਾਣੇ ਉਹਦੇ ਨਾਲ ਪੈਰ ਡਾ ਕੇ ਖੜਜੋ ਜੇ ਤੁਸੀਂ ਚਾਹਣੇ ਹੋ ਵੀ ਹਾਂ ਆਉਣ ਵਾਲੇ ਸਮੇਂ ਤੇ ਤੁਹਾਡੇ ਜੁੱਤੀਆਂ ਨਾ ਪਹਿਣ ਨਹੀਂ ਤੁਹਾਡੇ ਤੇ ਜੁੱਤੀਆਂ ਐਨੀਆਂ ਭੈੜੀਆਂ ਪਹਿਣ ਗਿਆ ਕਿ ਤੁਸੀਂ ਯਾਦ ਰੱਖੋਗੇ ਤੁਹਾਡੇ ਨਾਲ ਬੰਨ ਨਾ ਕੀਆ ਤੁਸੀਂ ਜੋ ਐਸ ਸਮੇਂ ਪੰਜਾਬ ਨਾਲ ਕਰਤੇ ਲੱਗੇ ਹੋਇਓ ਤੁਹਾਡੇ ਨਾਲ ਬਹੁਤ ਭੈੜੀ ਬੁਰੀ ਹੋਣੀ ਐ ਕਾਲੀ ਕਾਂਗਰਸੀ ਇਹਨਾਂ ਇਹਨਾਂ ਤੇਤ ਹਜਾ ਆਪਣਾ ਕੁਛ ਨਾ ਬਚਾ ਲੈਣਗੇ ਆਪਣੇ ਆਪ ਨੂੰ ਪਰ ਤੁਹਾਡੇ ਨਾਲ ਬਹੁਤ ਭੈੜੀ ਹੋਣੀ ਐ ਇਹ ਮੈਂ ਤੁਹਾਨੂੰ ਗੱਲ ਲਿਖ ਕੇ ਦਿੰਨਾ ਜੇ ਤੁਸੀਂ ਜੇ ਤੁਸੀਂ ਸਾਰੇ ਜਾਣੇ ਅੱਜ ਨਾ ਡਟ ਕੇ ਖੜੇ ਸਾਰੇ ਤਸੀਫੇ ਤੋੜੀ ਦਿਓ ਤੁਸੀਂ ਸਾਰਿਆਂ ਨੂੰ ਤੁਹਾਨੂੰ ਛੱਡਣਾ ਚਾਹੀਦਾ ਇਹ ਦਿੱਲੀ ਦੀ ਜਿਹੜੀ ਬਗਾਵਤ ਥੋੜਾ ਕੇਦਰੀਵਾਲ ਕੀ ਬਿਆਨ ਦੇ ਰਿਆ ਥੋੜਾ ਕੇਦਰੀਵਾਲ ਜਿਹੜਾ ਤੁਹਾਡਾ ਭਾਪਾ ਕੇਦਰੀਵਾਲ ਤੁਹਾਡਾ ਭਾਪਾ ਕੀ ਬਿਆਨ ਦੇ ਰਿਆ ਆ ਕਿ ਮੈਂ ਜੀ ਮੈਂ ਜੀ ਸਾਰੇ ਆਪਣਾ ਦਿੱਲੀ ਦੇ ਘਰਾਂ ਦੇ ਵਿੱਚੋਂ ਸਾਰੇ ਦਿੱਲੀ ਦੇ ਵਿੱਚੋਂ ਘਰਾਂ ਚ ਜਾ ਕੇ ਮੈਂ ਰਸਨ ਇਕੱਠਾ ਕਰੂੰ ਪੰਜਾਬ ਲਈ ਰਸਨ ਇਕੱਠਾ ਕਰੇਗਾ ਤੂੰ ਪੰਜਾਬ ਲਈ ਰਸਨ ਇਕੱਠਾ ਕਰੇਗਾ ਸਮਝ ਨਹੀਂ ਆਉਂਦੀ ਯਾਰ ਜਿਹੜੀ ਨੇ ਤੈਨੂੰ ਕੋਈ ਪੁੱਛਣ ਵਾਲੇ ਤੈਨੂੰ ਪੰਜਾਬ ਨੇ ਸਿਰ ਤੇ ਉਠਾਦਾ ਤੂੰ ਪੰਜਾਬ ਲਈ ਰਾਸਨ ਇਕੱਠਾ ਕਰਿਆਂ ਹੈ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਦਾ ਪੂਰੀ ਦੁਨੀਆ ਦਾ ਦੁਨੀਆ ਨੂੰ ਚਲਾਉਂਦਾ ਪੰਜਾਬ ਤੂੰ ਉਹਦੇ ਲਈ ਰਾਸਨ ਇਕੱਠਾ ਕਰਿਆਂ ਹੈ ਤੂੰ ਜਿਹੜੀ ਗੱਲ ਕਰਨ ਵਾਲੀ ਆ ਉਹ ਗੱਲ ਕਰ ਅੱਜ ਤੇਰੇ ਕੋਲੇ ਘੱਟੋ ਘੱਟ 7 ਤਾਂ ਤੇਰੇ ਕੋਲੇ ਰਾਸਾ ਮੈਂਬਰ ਨੇਗੇ ਆ ਰਾਗਬ ਚੱਡੇ ਵਰਗੇ ਨੂੰ ਕਹਿ ਤਸੀਫੇ ਦਿਨ ਉੱਤੇ ਜਾ ਕੇ ਧਰਨਾ ਲਾਉਣ ਜਿਹੜੀ ਤੇਰੀ ਰਾਗਬ ਚੱਡੇ ਵਰਗੇ ਤੁਰੇ ਫਿਰਦੇ ਨੇ ਉਹਨਾਂ ਨੂੰ ਗੱਲ ਕਹਿ ਆ ਜਿਹੜਾ ਕਿ ਤੇਰੇ ਚੁਣੇ ਹੋਏ ਨੇ ਨਾ ਜਿਹੜੇ ਤੇਰੇ ਰਾਸਾ ਮੈਂਬਰ ਨੇਗੇ ਐਮਪੀ ਚੁਣੇ ਹੋਏ ਨੇ ਇਹਨਾਂ ਨੂੰ ਗੱਲ ਕਹਿ ਕਿ ਜਿਹੜਾ ਸੈਂਟਰ ਗਵਰਨਮੈਂਟ ਸਾਡਾ ਪੈਸਾ ਨਹੀਂ ਦੇ ਰਹੀ ਉਸ ਪੈਸੇ ਦੀ ਗੱਲਬਾਤ ਕਰਨ ਸੈਂਟਰ 60000 ਕਰੋੜ ਰੁਪਏ ਰੋਕੀ ਖੜੀ ਹੈ ਮਾ ਕੇ ਘਰਾਂ ਦੇ ਵਿੱਚੋਂ ਇਕੱਠਾ ਕਰਕੇ ਲੈ ਕੇ ਜਾਉਂ ਰਸਨ ਆਪਣੀ ਲੈ ਕੀ ਡਰਾਮਾ ਪੰਜਾਬ ਨਾਲ ਇਕੱਲੇ ਕਰਨ ਤੇ ਲੱਗੇ ਹੋਏ ਨੇ ਯਾਰੇ ਕਿਵੇਂ ਪੰਜਾਬ ਨੂੰ ਬੇਕੂਪਣਾ ਰਹੇ ਨੇਗੇ ਜਿਹੜੀ ਹੁਣ ਇਹ ਸੈਂਟਰ ਰੱਖ ਕੇ ਕਿਉਂ ਨਹੀਂ ਬੋਲਦਾ ਕੇਸਰੀਵਾਲ ਦਾ ਕੇਸਰੀਵਾਲ ਦੀ ਝੁੰਡ ਲਈ ਕਿਉਂ ਨਹੀਂ ਬੋਲਦਾ ਕਾਰਨ ਕੀ ਹੈ ਕਿਉਂਕਿ ਇਹਨਾਂ ਦੇ ਵੀ ਪਰਚੇ ਹੋਏ ਹੋਏ ਨੇਗੇ ਮਨੀਸ਼ ਸੌਤਿਆ ਬੋਲ ਕੇ ਦਿਖਾਵੇ ਕੇਸਰੀਵਾਲ ਬੋਲ ਕੇ ਦਿਖਾਵੇ ਹੋਰ ਉਹਨਾਂ ਨੇ ਜਿੰਨੀ ਵੀ ਜੁੰਡਲੀਆਂ ਬੋਲ ਕੇ ਦਿਖਾਵੇ ਆ ਆ ਸੈਂਟਰ ਗਵਰਨਮੈਂਟ ਅੱਗੇ ਜਿਹੜੇ ਇਹਨਾਂ ਦੇ ਪਰਚੇ ਕਰੇ ਸੀ ਨਾ ਉਹ ਪਰਚੇ ਨਾਨੀ ਯਾਦ ਕਰਾਉਂਦੀ ਆ ਮੰਗ ਕੇ ਦਿਖਾਉਣ 60000 ਕਰੋੜ ਰੁਪਇਆ ਜਿਹੜਾ ਸਾਡਾ ਰੋਕੀ ਖੜੀ ਆ ਸੈਂਟਰ ਗਵਰਨਮੈਂਟ ਨਹੀਂ ਮੰਗ ਸਕਦੇ ਚਿੱਠੀਆਂ ਲਿਖਤੀਆਂ ਜੇ ਤੁਸੀਂ ਚਿੱਠੀਆਂ ਲਿਖ ਕੇ ਸਾਡੇ ਉਹ ਪੈਸੇ ਲੈ ਬਾਹ ਉਹ ਤੁਹਾਡੇ ਮਾਂ ਦੇ ਪੁੱਤੋ ਚਿੱਠੀਆਂ ਨਾਲ ਪੈਸੇ ਤੁਹਾਨੂੰ ਦੇਊਗਾ ਸੈਂਟਰ ਸਰਕਾਰ ਇਸ ਕਰਕੇ ਇਹਨਾਂ ਨੂੰ ਹੀ ਮੇਰੀ ਬੇਨਤੀ ਆ ਸਾਰੇ ਲੋਕਾਂ ਨੂੰ ਜਿੰਨੇ ਵੀ ਤੁਸੀਂ ਮੇਰੀ ਇਸ ਗੱਲਬਾਤ ਨੂੰ ਸੁਣ ਰਹੇ ਹੋ ਆਪਾਂ ਨੂੰ ਸਾਰਿਆਂ ਨੂੰ ਅੱਜ ਜੜਾ ਕੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਆਉਣੇ ਹੋ ਕਿ ਅਸੀਂ ਪੰਜਾਬ ਨੂੰ ਉੱਪਰ ਲੈ ਕੇ ਜਾਣਾ ਨਹੀਂ ਤਾਂ ਪੰਜਾਬ ਐਵੇਂ ਜਿਕਰ ਹੜਾ ਨਾ ਮਰੂਗਾ ਪੰਜਾਬ ਦੀ ਬਹੁਤ ਵੱਡੀ ਬਰਬਾਦੀ ਹੋਣੀ ਆ ਚਿੰਨਾ ਟਾਈਮ ਸਾਡੇ ਖੇਤਰੀ ਲੋਕ ਖੇਤਰ ਦੀ ਗੱਲ ਨਹੀਂ ਕਰਦੇ ਪੰਜਾਬ ਦੀ ਗੱਲ ਨਹੀਂ ਕਰਦੇ ਸਾਡੇ ਜਿਹੜੀ ਕਿਥੋਂ ਨੂੰ ਮੈਂ ਗੱਲ ਲਾ ਦਦਣਾ ਜਿਹੜੀ ਸੈਂਟਰ ਦੀ ਜਿਹੜੀ ਦਿੱਲੀ ਦੇ ਵਿੱਚ ਬੈਠੇ ਨੇਗੇ ਕੇਜਰੀਵਾਲ ਵਰਗੇ ਸਾਡੇ ਇਹ ਰਾਜਨੀਤੀ ਨਹੀਂ ਚੱਲ ਸਕਦੀ ਪੰਜਾਬ ਦੇ ਵਿੱਚ ਜਦੋਂ ਇਹ ਰਾਜਨੀਤੀ ਤੋਂ ਲੋਕ ਦੂਰ ਹੋ ਜਾਣਗੇ ਤਾਂ ਕਿਤੇ ਜਾ ਕੇ ਜਿਹੜਾ ਪੰਜਾਬ ਦਾ ਸੁਧਾਰ ਹੋ ਸਕਦਾ ਇਹ ਆਪਣੇ ਦਿਮਾਗ ਦੇ ਵਿੱਚ ਗੱਲ ਫਿੱਟ ਕਰ ਲਿਓ ਸਾਡੇ ਪੰਜਾਬ ਦਾ ਉਹਨਾਂ ਟੈਮ ਕੱਖ ਨਹੀਂ ਬਣ ਸਕਦਾ ਇਸ ਦੇ ਵਿੱਚੋਂ ਸਾਰੇ ਜਾਨੇ ਇਹਨਾਂ ਦੇ 92 ਦੇ ਜਿਹੜੇ ਰਹਿ ਗਏ ਐਮਐਲਏ ਸਾਰੇ ਝੁੰਡਲੇ ਚੋਂ ਬਾਹਰ ਆਇਓ ਨਹੀਂ ਤੁਹਾਡੇ ਉਹ ਖੇਤਰ ਪਾਣੇ ਆ ਕਿ ਤੁਸੀਂ ਯਾਦ ਰੱਖੋਗੇ ਅੱਜ ਤੁਹਾਡੇ ਵਿੱਚੋਂ ਇੱਕ ਮੁੰਡਾ ਨਿਤਰ ਕੇ ਆਇਆ ਹੈ ਅੱਜ ਉਹਦੇ ਨਾਲ ਖੜਜੋ ਚੰਗੇ ਰਹੋਗੇ ਨਹੀਂ ਤੁਹਾਡੇ ਖੇਤਰ ਬਹੁਤ ਭੜੇ ਪੈਣਗੇ ਇਹ ਮੈਂ ਸਾਰੇ ਐਮਐਲਏ ਨੂੰ ਕਹਿਣਾ ਚਾਹਣਾ ਇਹ ਮੈਂ ਸਾਰੇ ਐਮਐਲਏ ਨੂੰ ਕਹਿਣਾ ਚਾਹਣਾ ਉਹ ਉਧਰ ਖੜਜੋ ਅੱਜ ਸਾਰੇ ਜਾਨਾਂ ਨੇ ਤਸੀਫੇ ਦਿਓ ਅੱਜ ਖੜੋ ਇਸ ਤੋਂ ਬਾਹਰ ਆ ਫਿਰੜੀ ਪੰਜਾਬ ਦੀ ਗੱਲ ਕਰੋ ਵੋਟਾਂ ਤੁਹਾਨੂੰ ਕੇਸਰੀਵਾਲ ਨੇ ਪਾਈਆਂ ਨੇ ਵੋਟਾਂ ਤੁਹਾਨੂੰ ਕਿਹਨੇ ਪਾਈਆਂ ਨੇ ਵੋਟਾਂ ਤੁਹਾਨੂੰ ਮਰੀਸ ਹੁੰਦੇ ਨੇ ਪਾਈਆਂ ਨੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਨੇ ਚੁਣਿਆ ਤੁਹਾਨੂੰ ਕਿਹਨੇ ਆ ਤੁਸੀਂ ਪੰਜਾਬ ਨਾਲ ਖੜ ਨਹੀਂ ਰਹੇ ਤੁਸੀਂ ਪੰਜਾਬ ਦੀ ਗੱਲਬਾਤ ਨਹੀਂ ਕਰ ਰਹੇ ਇਸ ਕਰਕੇ ਇਹਨਾਂ ਨੂੰ ਮੇਰੀ ਇਹੀ ਸਲਾਹ ਹੈ ਕਿ ਚੰਗੇ ਰਹੋਗੇ ਜਿਹੜਾ ਤੁਹਾਡੇ ਕੋਲ 6 ਡੇਢ ਸਾਲ ਰਹਿ ਗਿਆ ਤਾਂ ਆਪਣੇ ਪੰਜਾਬ ਦੇ ਮੁੱਦਿਆਂ ਦੀ ਗੱਲਬਾਤ ਕਰ ਲਓ ਤੇ ਇਸ ਕਰਕੇ ਭਰਾਵੋ ਮੇਰੇ ਸਾਰੇ ਹੀ ਮੇਰੇ ਬੀਰੋ ਮੇਰੇ ਭਰਾਵੋ ਮੈਂ ਇੱਥੇ ਬੈਠਾ ਸਾਡਾ ਮੇਰਾ ਭਰਾ ਜੇਲ੍ਹ ਦੇ ਵਿੱਚ ਬੈਠਾ ਮਹੰਗਾ ਸਿੱਧੂ ਠੀਕ ਹੈ ਮੈਂ ਉਹਨੂੰ ਵੀ ਆ ਕੇ ਕਢਾਉਣਾ ਮੈਨੂੰ ਸਾਰਾ ਕੁਝ ਦਿਖ ਰਿਹਾ ਕਿ ਇਹਨਾਂ ਨੇ ਮੇਰੇ ਤੇ ਕਲਾਬ ਕੀ ਕੀ ਕੀਤਾ ਪਰ ਇਹਨਾਂ ਨੇ ਤੁਸੀਂ ਇਹ ਦੇਖ ਲਿਓ ਆ ਇਹ ਰਿਪੋਰਟ ਤੋਂ ਉੱਤਰ ਸਾਰੇ ਨੇ ਤਾਂ ਮੈਨੂੰ ਚੱਕ ਲੈਣ ਕਿਉਂਕਿ ਚੰਡੀਗੜ੍ਹ ਵਾਲਾ ਜਿਹੜਾ ਪਰਚਾ ਆਉਣ ਤਾਂ ਮੈਂ ਥੋੜੇ ਦਿਨਾਂ ਲਈ ਗਿਆ ਸੀ ਮੈਂ ਆ ਜਾਂਦਾ ਮੈਂ ਕੋਈ ਬੜੇ ਦਿਨ ਨਹੀਂ ਸੀ ਇੱਥੇ ਲਾਉਣੇ ਮੈਂ ਥੋੜੇ ਦਿਨਾਂ ਲਈ ਗਿਆ ਸੀ ਹੁਣ ਮੈਂ ਥੋੜੇ ਦਿਨਾਂ ਦੇ ਵਿੱਚ ਵਿੱਚ ਆ ਵੀ ਰਿਹਾ ਵਾਪਸ ਪਰ ਉਸ ਪਰਚੇ ਦੇ ਵਿੱਚ ਮੈਨੂੰ ਇਹ ਲੱਗ ਰਿਹਾ ਕਿ ਮੈਨੂੰ ਇਹ ਵਿਚਕੜੀਸ ਕੇ ਮੈਨੂੰ ਵੀ ਅੰਦਰ ਸੱਟਣਗੇ ਜਿਹੜਾ ਚੰਡੀਗੜ੍ਹ ਵਾਲਿਆਂ ਨੇ ਪਰਚਾ ਕੀਤਾ ਮੈਨੂੰ ਕਿਸੇ ਚੀਜ਼ ਦੀ ਕੋਈ ਘਬਰਾਹਟ ਨਹੀਂ ਪਰ ਮੈਂ ਦੇਖ ਰਿਹਾ ਸੀ ਕਿ ਕਿ ਚੱਲ ਕੀ ਰਿਹਾ ਹੁਣ ਮੈਨੂੰ ਆਉਣਾ ਹੀ ਪੈਣਾ ਮੈਂ ਕੱਲ ਨੂੰ ਵੀ ਜਿਹੜਾ ਕਿ ਸਾਰੀ ਗੱਲਬਾਤ ਤੁਹਾਡੇ ਅੱਗੇ ਰੱਖਣੀ ਹੈ ਇਹ ਤੇ ਪਰ ਇਹ ਚੀਜ਼ ਦੇ ਲਈ ਮੈਂ ਸਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਜਿਹੜਾ ਵੀ ਬੰਦਾ ਕੋਈ ਹੁੰਦਾ ਪੰਜਾਬ ਦੀ ਗੱਲ ਕਰੂ ਤਾਂ ਆ ਜਿਹੜਾ ਕਿ ਆ ਤੁਹਾਨੂੰ ਸਾਰਿਆਂ ਨੂੰ ਪਖਤਾਨ ਕਰਨਾ ਪਊਗਾ ਪਰ ਮੇਰੀ ਤੁਹਾਡੇ ਸਾਰਿਆਂ ਨੂੰ ਬੇਨਤੀ ਆ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਆਪਣੇ ਪੰਜਾਬ ਦੀ ਗੱਲ ਕਰੀਏ ਆਪਾਂ ਆਪਣੇ ਲੋਕਾਂ ਦੀ ਗੱਲ ਕਰੀਏ ਆਪਾਂ ਛੱਡੀਏ ਇਹਨਾਂ ਦਾ ਖੜਾ ਯਾਰ ਇਹ ਸਾਰੇ ਪੰਜਾਬ ਨੂੰ ਮਾਰਨ ਦੇ ਤੋਲੇ ਹੋਏ ਨੇਗੇ ਮੈਂ ਜਿਹੜਾ ਉਹ ਏਜੰਟ ਮਾਫੀਆ ਆ ਚੱਲ ਜੀ ਜਾਂਦਾ ਕੰਮ ਏਜੰਟ ਮਾਫੀਆ ਕਿਸੇ ਵੀ ਜਿਹੜਾ ਮਨ ਦੇ ਵਿੱਚੋਂ ਕੋਈ ਆਪਦਾ ਧਰਮ ਭਲੇਖਾ ਕਢਦੇ ਇਹਨਾਂ ਦੇ ਖਿਲਾਫ ਵੀ ਮੈਂ ਡਟ ਕੇ ਜਿਹੜੀ ਲੜਾਈ ਲੜਨੀ ਆ ਡਟ ਕੇ ਸਾਰਿਆਂ ਨੂੰ ਨੰਗਾ ਚੱਟਾ ਕਰਨਾ ਜਿਨ੍ਹਾਂ ਨੇ ਸਾਡੇ ਭਰਾ ਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂ ਜਿਨ੍ਹਾਂ ਨੇ ਸਾਡੇ ਦੇ ਪਰਚਾ ਕਰਾਇਆ ਜਿਨ੍ਹਾਂ ਤੇ ਸਾਡੇ ਜਿਨ੍ਹਾਂ ਨੇ ਸਾਡੇ ਤੇ ਕਰਾਇਆ ਨੇ ਡਟ ਕੇ ਇਹਨਾਂ ਨੂੰ ਨੰਗੇ ਕਰਾਂਗੇ ਜਿਨ੍ਹਾਂ ਨੇ ਦੇਖਣਾ ਦੇਖ ਲਓ ਕੋਈ ਗੱਲ ਨੇ ਸਮਾਂ ਥੋੜਾ ਜਿਆਦਾ ਰਹਿ ਗਿਆ ਡੇਢ ਕ ਸਾਲ ਦਾ ਸਮਾਂ ਰਹਿ ਗਿਆ ਕੱਢ ਲਓ ਫਿਰ ਦੇਖਿਓ ਬਣਦਾ ਕੀ ਆ ਫਿਰ ਧਕਾਵਾਂਗੇ ਦੋ ਹੱਥ ਇਹਨਾਂ ਨੂੰ ਤੇ ਇਸ ਕਰਕੇ ਵੀਰੋ ਮੇਰੇ ਭਰਾਵੋ ਪਰ ਜਿਹੜੀ ਹਣ ਹੜਾਂ ਦੀ ਸਮੱਸਿਆ ਹੜਾਂ ਦੀ ਸਮੱਸਿਆ ਬਾਰੇ ਤੁਹਾਨੂੰ ਮੈਂ ਗੱਲ ਦੱਸਦਾ ਕੋਈ ਗੱਲ ਨਹੀਂ ਮੈਂ ਅਸੀਂ ਫੋਟੋਆਂ ਖਿਚਾਉਣ ਵਾਲੇ ਦੇ ਵਿੱਚੋਂ ਨਹੀਂ ਹੈਗੇ ਤੁਹਾਨੂੰ ਸਭ ਨੂੰ ਪਤਾ ਹੀ ਆ ਪਿਛਲੇ ਸਮੇਂ ਦੇ ਵਿੱਚ ਵੀ ਆਪਾਂ ਡਟ ਕੇ ਜਿਹੜੇ ਕਿ ਆਪਾਂ ਆਪਣੇ ਜ਼ਿੰਮੇਵਾਰੀਆਂ ਨਿਭਾਈਆਂ ਨਗੀਆਂ ਇਸ ਤੋਂ ਬਾਅਦ ਜਿਹੜੀ ਅਸਲ ਦੇ ਵਿੱਚ ਲੋਡ ਪਾਣੀਆ ਲੋਕਾਂ ਨੂੰ ਇਸ ਤੋਂ ਬਾਅਦ ਚ ਲੋਡ ਪਾਣੀਆ ਪਿਛਲੇ ਸਮੇਂ ਦੇ ਵਿੱਚ ਸਾਰਾ ਅਸੀਂ ਹੜ ਆਪਣੇ ਪਿੰਡੇ ਤੇ ਨਗਾਏ ਹੋਏ ਨੇਗੇ ਸਾਰੇ ਥਾਂਾਂ ਤੇ ਲੋਕਾਂ ਨਾਲ ਖੜੇ ਆ ਇਸ ਬਾਰੇ ਵੀ ਜਿਹੜਾ ਅਸੀਂ ਇਹ ਜਿਹੜੀਆਂ ਕਿ ਜਿਹੜੀ ਸੇਵਾ ਉਦੋਂ ਤੁਸੀਂ ਦੇਖ ਲਓ ਕਿੰਨੀਆਂ ਸਰੀਰ ਜਮਾ ਮੇਰਾ ਕਣਕ ਹੋ ਗਿਆ ਸੀਗਾ ਜਦੋਂ ਪਿਛਲੇ 2-1/2 2 ਮਹੀਨੇ ਖੜਾ ਦੇ ਵਿੱਚ 2 ਮਹੀਨੇ ਖੜਾ ਦੇ ਵਿੱਚ ਹੀ ਤੁਰੇ ਫਿਰ ਰਹੇ ਹਾਂ ਇਹ 5-7 ਦਿਨ ਵਾਲਾ ਕੰਮ ਨਹੀਂ ਹੈਗਾ ਝਟਕੇ ਉਦੋਂ ਖੜਾਂਗੇ ਲੋਕਾਂ ਨੇ ਜ਼ਮੀਨਾਂ ਲੋਕਾਂ ਨੇ ਘਰ ਬਣਾਉਣ ਤੇ ਕਰ ਜਿਹੜਾ ਕਿ ਨਾਲ ਜਿਹੜੀਆਂ ਕਿ ਸਵਾਮਾਂ ਨਵਾਵਾਂਗੇ ਇਹ 5-7 ਦਿਨਾਂ ਵਾਲਾ ਕੰਮ ਨੇ ਵੀ ਚਲੋ ਜੀ ਫੋਟੋਆਂ ਖਿਚਾਓ ਜੀ ਵੀਡੀਓ ਪਾਓ ਜੀ ਉਹ ਕਰੋ ਜੀ ਤੁਹਾਨੂੰ ਸਭ ਨੂੰ ਜਿੰਨੇ ਮੈਨੂੰ ਜਾਣਦੇ ਨੇ ਪਰਸਨਲੇ ਤੌਰ ਤੇ ਉਹ ਆਪਦੇ ਭਰਾ ਤੇ ਮਾਣ ਕਰਦੇ ਨੇ ਵੀ ਹਾਂ ਸਾਡੇ ਪਹਿਲੇ ਸਾਡਾ ਭਰਾ ਖੜ ਸਕਦਾ ਇਹ ਇਹ ਉਹਨਾਂ ਨੂੰ ਸਭ ਨੂੰ ਪਤਾ ਇਸ ਕਰਕੇ ਉਹਨੂੰ ਕੋਈ ਗੱਲ ਨਹੀਂ 4 ਦਿਨਾਂ ਦਾ ਫੋਟੋਆਂ ਵਾਲਾ ਦੌਰ ਲੰਘ ਜਣ ਤੇ ਫੋਟੋ-ਫੂਟੋ ਛੂਟ ਹੋ ਜਾਂਦੇ ਸੜਾਂ ਦੇ ਵਿੱਚ ਇਦੋਂ ਬਾਅਦ ਡਟ ਕੇ ਜਿਹੜਾ ਕਿ ਆਪਾਂ ਸਾਰਾ ਜਿਹੜਾ ਸਵਾਮਾਂ ਨਿਭਾਵਾਂਗੇ ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰਿਓ ਪਰ ਕਿਹੜੇ ਭਰਾ ਸਾਡੇ ਮਨਜੋਤ ਵਰਗੇ ਸਾਡੇ ਨੇਕਾਂ ਹੀ ਸਾਡੀਆਂ ਆ ਵਾਰਸ ਪੰਜਾਬ ਦੀ ਜਥੇਬੰਦੀ ਸਾਡੀ ਉਹ ਤਲ ਤਣ ਦਿਲੋਂ ਸੇਵਾ ਕਰ ਰਹੀ ਆ ਤੇ ਮਨਜੋਤ ਬਾਈ ਵਰਗੇ ਤੇ ਰਾਜ ਖਾਲਸੇ ਵਰਗੇ ਤੇ ਸਾਡੇ ਜਿੰਨੇ ਵੀ ਭਰਾ ਨੇ ਲੱਖਾਂ ਬਾਈ ਵਿਗਿਆ ਜਿੰਨੇ ਵੀ ਸਾਡੇ ਭਰਾ ਹੋਰ ਜਿਹੜਿਆ ਸਵਾਮਾਂ ਨਿਭਾ ਰਹੇ ਨੇਗੇ ਤਣੋਂ ਮਣੋਂ ਤੁਣੋਂ ਸਿੱਖ ਸੰਸਥਾ ਐਨਜੀਓ अनेका ਦਾ ਮੈਂ ਧੰਨਵਾਦ ਕਰਦਾ ਪਰ ਉਹ ਤੇ ਫੋਟੋ ਸ਼ੂਟ ਵੀ ਵੱਡੇ ਪੱਤਰ ਦੇ ਚੱਲ ਰਿਹਾ ਕੋਈ ਗੱਲ ਨਹੀਂ ਸਾਨੂੰ ਸਭ ਨੂੰ ਮਾਣ ਆ ਇਸ ਚੀਤੇ ਤੇ ਆਪਾਂ ਇਹਦੀ ਜਿਹੜੀ ਹੜਾਂ ਚ ਵੀ ਡਟ ਕੇ ਸੇਵਾ ਨਿਭਾਵਾਂਗੇ ਜੇ ਇਹਨਾਂ ਨੇ ਪਰਚਾ ਆਪਾਂ ਕੇ ਅੰਦਰ ਨਾ ਮੈਨੂੰ ਅਸਲ ਦੇ ਵਿੱਚ ਪਤਾ ਕੀ ਕਾਰਨ ਸੀਗਾ ਬਾਈ ਮੈਨੂੰ ਜਦੋਂ ਮਹੰਗਾ ਅੰਦਰ ਕਰਤਾ ਇਹਨਾਂ ਨੇ ਮੇਰੇ 2-3 ਦਿਨਾਂ ਜਾਣ ਤੋਂ ਬਾਅਦ ਮੈਨੂੰ ਪੂਰਾ ਇਹਨਾਂ ਦਾ ਹੁਣ ਪੂਰਾ ਮੈਂ ਪਤਾ ਕਰ ਰਿਹਾ ਪੂਰਾ ਮੈਨੂੰ ਪੱਕਾ ਪਤਾ ਵੀ ਇਹਨਾਂ ਨੇ ਖੋ ਸਕਦੇ ਉਹਨਾਂ ਨੇ ਪਰਚਾ ਮੇਰੇ ਤੇ ਵੀ ਕੀਤਾ ਹੋਵੇ ਉਹ ਜਿਹੜਾ ਚੰਡੀਗੜ੍ਹ ਵਾਲਾ ਜਿਹੜਾ ਪਰਚਾ ਜਿਹੜਾ ਮਹੰਗਾ ਜਿਹਦੇ ਵਿੱਚ ਅੰਦਰ ਜੇਲ੍ਹ ਦੇ ਵਿੱਚ ਹੋ ਸਕਦਾ ਮੇਰੇ ਤੇ ਵੀ ਉਹਨਾਂ ਨੇ ਜੇ ਮੈਨੂੰ 에어ਪੋਰਟ ਤੋਂ ਇਹ ਗਿਫਤਦਾਰ ਕਰਨਗੇ ਮੈਨੂੰ ਕੋਈ ਚੀਜ਼ ਦਾ ਕਿਸੇ ਚੀਜ਼ ਦਾ ਕੋਈ ਘਬਰਾਹਟ ਨਹੀਂ ਮੈਂ ਇਸ ਚੀਜ਼ ਤੋਂ ਕੋਈ ਮੁਨਕਰ ਨਹੀਂ ਹੁੰਦਾ ਪਰ ਤੁਸੀਂ ਜਿਹੜੇ ਇਸ ਚੀਜ਼ ਦਾ ਸਾਥ ਦੇ ਦੇਣਾ ਮੈਂ ਇੱਕ ਦੋ ਦਿਨਾਂ ਦੇ ਵਿੱਚ ਆ ਰਿਹਾ ਵਾਪਸ ਠੀਕ ਹੈ ਨਾ ਗੱਲ ਮੈਂ ਇਸ ਕਰਕੇ ਵਾਪਸ ਨਹੀਂ ਸੀ ਆ ਰਿਹਾ ਤੇ ਬਾਕੀ ਚੜਤੀ ਕਲਾ ਦੇ ਵਿੱਚ ਤੁਸੀਂ ਸਾਰੇ ਰਹੋ ਤੇ ਇਹੀ ਸਾਰੇ ਗੁੰਗੇ ਵਾਲਿਆਂ ਨੂੰ ਬੇਨਤੀ ਆ ਵੀ ਆਪਾਂ ਡਟ ਕੇ ਜਿਹੜਾ ਆਪਣੇ ਪੰਜਾਬ ਨਾਲ ਖੜੀ ਗਏ ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ